ਤੇ ਜੋ ਅੱਜ ਮੇਰੀ ਟਿਕਟ ਸੀਗੀ, ਅੱਜ ਮੇਰੀ ਫਲਾਈਟ ਸੀਗੀ, ਯਾਨੀ ਕਿ ਮਤਲਬ ਉਹ ਤੇਈ ਤਰੀਕ ਤੋਂ ਹੀ ਮਤਲਬ ਗਾਇਬ ਹੋ ਗਏ ਜੀ। ਆਪਣੇ ਆਪਣੇ ਦਫ਼ਤਰ ਦੁਫ਼ਤਰ ਬੰਦ ਕਰਕੇ ਸਭ ਕੁਝ ਭੱਜ ਗਏ ਆ ਜੀ। ਜਿੱਦਾਂ ਮਤਲਬ ਜੀ ਭਾਜੀ ਉਹਨਾਂ ਦੀ ਟਿਕਟਾਂ ਮਤਲਬ ਉੱਥੇ ਯਾਨੀ ਕਿ ਕੈਂਸਲ ਹੋ ਗਈਆਂ। ਉਹ ਕਹਿੰਦੇ ਤੁਹਾਡਾ ਫੇਕ ਬਣਿਆ ਸਭ ਕੁਝ ਜੀ। ਜੀ ਅਸੀਂ ਮੈਂ ਕੁਵੈਤ ਵਿੱਚ ਜਾਣਾ ਸੀਗਾ ਤੇ ਏ ਸੀ ਸੀ ਕੰਪਨੀ ਸੀਗੀ ਜੀ, ਆਰ ਐਸ ਕੇ ਜੀ ਉਹਨਾਂ ਦਾ ਨਾਂ, ਉਹ ਤੇ ਉਹਨਾਂ ਏਜੰਟ ਸੀਗੇ। ਉਹਨਾਂ ਦੀ ਸਾਡੇ ਬਕਾਇਦਾ ਸਾਡੇ ਕੋਲ ਫੋਟੋਆਂ ਵੀ ਹੈਗੀਆਂ ਜੀ, ਉਹਨਾਂ ਦੀਆਂ ਪੈਸੇ ਲੈਂਦੇ ਦੀਆਂ ਵੀ ਵੀਡੀਓ ਆ ਸਾਡੇ ਕੋਲ, ਸਾਰਾ ਕੁਛ ਹੈਗਾ ਜੀ। ਤੇ ਫਿਰ ਸਾਨੂੰ ਨਹੀਂ ਪਹਿਲਾਂ ਵੀਜ਼ਾ ਦਿਖਾਵਾਂਗੇ, ਫਿਰ ਤੁਹਾਡੇ ਤੋਂ ਪੈਸੇ ਲਵਾਂਗੇ। ਸਾਨੂੰ ਵੀਜ਼ਾ ਦਿਖਾਇਆ, ਪੈਸੇ ਦਿੱਤੇ ਅਸੀਂ ਜੀ, ਪੂਰੇ ਪੈਸੇ ਦੇ ਕੇ ਆਏ ਆ। ਤੇ ਕਈਆਂ ਨੇ ਵੀਡੀਓ ਬਣਾਈ, ਕਈਆਂ ਨੇ ਫੋਟੋਆਂ ਵੀ ਖਿੱਚੀਆਂ ਉਹਨਾਂ ਦੀਆਂ, ਬਕਾਇਦਾ ਫੋਟੋਆਂ ਵੀ ਹੈਗੀਆਂ।
ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਤਿੰਦਰ ਸਿੰਘ। ਅੱਜ ਇਹੋ ਜਿਹਾ ਮਾਮਲਾ ਲੁਧਿਆਣੇ ਦੇ ਜਮਾਲਪੁਰ ਏਰੀਆ ਦੇ ਵਿੱਚ ਆਇਆ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਲੁਧਿਆਣੇ ਦੇ ਵਿੱਚ ਆਏ ਦਿਨ ਜਿਹੜੇ ਨੌਜਵਾਨ ਨੇ ਜਾਂ ਕਹਿ ਦਈਏ ਪੰਜਾਬ ਦੇ ਜਿਹੜੇ ਲੋਕ ਨੇ, ਹਮੇਸ਼ਾ ਹੀ ਠੱਗੀ ਦੇ ਜਿਹੜੇ ਸ਼ਿਕਾਰ ਹੋ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਸੱਠ ਤੋਂ ਸੱਤਰ ਬੰਦੇ ਜਿਹੜਾ ਇਸ ਠੱਗੀ ਦੇ ਸ਼ਿਕਾਰ ਹੋ ਗਏ, ਬਟ ਸਾਡੇ ਕੋਲ ਤੀਹ ਤੋਂ ਪੈਂਤੀ ਬੰਦੇ ਇਹੋ ਜਿਹੇ ਖੜੇ ਨੇ ਜੋ ਕਿ ਇਮੀਗ੍ਰੇਸ਼ਨ ਦੇ ਕਦੇ ਠੱਗੀ ਦਾ ਜਿਹੜਾ ਸ਼ਿਕਾਰ ਹੋ ਗਏ। ਅੱਜ ਲੁਧਿਆਣੇ ਦੇ ਵਿੱਚ ਜਾਂ ਚੰਡੀਗੜ੍ਹ ਜਾਂ ਜਲੰਧਰ ਦੀ ਗੱਲ ਕਰੀਏ, ਜਿਹੜੀ ਈਡੀ ਦੀ ਰੇਡ ਵੀ ਕੀਤੀ ਗਈ ਹੈ, ਉਸ ਤੋਂ ਬਾਅਦ ਵੱਖ-ਵੱਖ ਜਗ੍ਹਾ ਤੇ ਜਿਹੜੇ ਈਡੀ ਦੀ ਰੇਡ ਵੀ ਚੱਲ ਰਹੀ ਹੈ, ਬਟ ਲੋਕ ਸਾਡੇ ਨਾਲ ਮੌਜੂਦ ਆ। ਕੀ ਆ ਮਾਮਲਾ, ਉਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਜਿਹੜੇ ਲੋਕ ਕਹਿ ਰਹੇ ਨੇ ਕਿ ਇਹ ਈਡੀ ਦੇ ਜਿਹੜਾ ਸ਼ਿਕਾਰ ਹੋ ਚੁ ਸੌਰੀ ਇਮੀਗ੍ਰੇਸ਼ਨ ਦਾ ਜਿਹੜਾ ਸ਼ਿਕਾਰ ਹੋ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਹੈ ਸਾਰਾ ਮਾਮਲਾ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮਨਦੀਪ ਸਿੰਘ ਜੀ।
ਕੀ ਗੱਲਬਾਤ ਹੋਈ, ਤੁਸੀਂ ਅੱਜ ਥਾਣੇ ਪਹੁੰਚੇ ਹੋ?
ਗੱਲਬਾਤ ਜੀ ਇੱਦਾਂ ਹੀ ਹੈ ਜੀ ਕਿ ਸਾਡੇ ਨਾ ਏਜੰਟ ਸੀਗਾ ਇੱਥੇ ਆਪਣੇ ਫੰਮੀਆਂ ਰੋਡ ਦੇ ਉੱਤੇ ਏਜੰਟ ਸੀ, ਤੇ ਉਹਨਾਂ ਦੇ ਅਸੀਂ ਉੱਥੇ ਆਪਣਾ ਪਾਸਪੋਰਟ ਦਿੱਤਾ ਜੀ, ਆਪਣਾ ਵੀਜ਼ਾ ਵੂਜ਼ਾ ਲਵਾਇਆ ਜੀ। ਉਹਨਾਂ ਨੇ ਸਾਨੂੰ ਵੀਜ਼ਾ ਵੀ ਦਿੱਤਾ ਜੀ, ਮਤਲਬ ਟਿਕਟ ਵੀ ਦਿੱਤੀ, ਸਾਰਾ ਕੁਝ ਦਿੱਤਾ, ਆਪਾਂ ਪੈਸੇ ਭਰੇ ਜੀ। ਤੇ ਜੋ ਅੱਜ ਮੇਰੀ ਟਿਕਟ ਸੀਗੀ, ਅੱਜ ਮੇਰੀ ਫਲਾਈਟ ਸੀਗੀ, ਯਾਨੀ ਕਿ ਮਤਲਬ ਉਹ ਤੇਈ ਤਰੀਕ ਤੋਂ ਹੀ ਮਤਲਬ ਗਾਇਬ ਹੋ ਗਏ ਜੀ। ਆਪਣੇ ਆਪਣੇ ਦਫ਼ਤਰ ਦੁਫ਼ਤਰ ਬੰਦ ਕਰਕੇ ਸਭ ਕੁਝ ਭੱਜ ਗਏ ਆ ਜੀ। ਤੇ ਕੁਛ ਆਪਣੇ ਭਰਾ ਆਪਣੇ ਜਿਹੜੇ ਗਏ ਆ ਉੱਥੋਂ ਵਾਪਸ ਆ ਗਏ ਆਪਣੇ ਏਅਰਪੋਰਟ ਦੇ ਉੱਤੋਂ। ਜਿੱਦਾਂ ਮਤਲਬ ਜੀ ਭਾਜੀ ਉਹਨਾਂ ਦੀ ਟਿਕਟਾਂ ਮਤਲਬ ਉੱਥੇ ਯਾਨੀ ਕਿ ਕੈਂਸਲ ਹੋ ਗਈਆਂ। ਉਹ ਕਹਿੰਦੇ ਤੁਹਾਡਾ ਫੇਕ ਬਣਿਆ ਸਭ ਕੁਝ ਜੀ, ਮਤਲਬ ਯਾਨੀ ਕਿ ਤੁਸੀਂ ਮਤਲਬ ਚੌਵੀ ਤਰੀਕ ਨੂੰ ਮਤਲਬ ਯਾਨੀ ਆਪਣੇ ਉਹਨੂੰ ਭੱਜ ਗਏ ਜੀ। ਹੁਣ ਅਸੀਂ ਇਸ ਥਾਣੇ ਦੇ ਉੱਤੇ ਰਿਪੋਰਟ ਲਿਖਾਉਣ ਆਏ ਹਾਂ ਜੀ।
ਤੁਸੀਂ ਕਿਹੜੀ ਕੰਟਰੀ ਜਾਣਾ ਸੀ ਤੇ ਕਿਹੜਾ ਵੀਜ਼ਾ ਕਿੱਥੋਂ ਤੋਂ ਲਾਇਆ ਗਿਆ ਸੀ?
ਜੀ ਅਸੀਂ ਮੈਂ ਕੁਵੈਤ ਵਿੱਚ ਜਾਣਾ ਸੀਗਾ ਤੇ ਏ ਸੀ ਸੀ ਕੰਪਨੀ ਸੀਗੀ ਜੀ। ਹਾਂਜੀ, ਏ ਸੀ ਸੀ ਕੰਪਨੀ, ਸਾਰਾ ਕੁਝ ਪ੍ਰੂਫ ਆਪਣੇ ਕੋਲ ਸੀਗੇ, ਸਾਰਾ ਕੁਝ ਸੀਗਾ, ਪਰ ਬਕਾਇਦਾ ਉਹ ਤੇਈ ਤਰੀਕ ਨੂੰ ਭੱਜ ਹੀ ਗਏ ਜੀ। ਫਿਰ ਉਹ ਪ੍ਰੂਫ ਕਾਹਦੇ ਹੋਣੇ ਜੀ, ਮਤਲਬ ਤਾਂ ਜਾਲੀ ਹੋ ਗਏ ਜੀ।
ਜਿਹੜੇ ਇਮੀਗ੍ਰੇਸ਼ਨ ਵਾਲੇ ਕੋਲ ਤੁਸੀਂ ਗਏ ਸੀਗੇ ਤੇ ਕਿੱਥੇ ਉਹਦਾ ਦਫ਼ਤਰ ਆ?
ਦਫ਼ਤਰ ਆਪਣਾ ਜੀ ਢਾਮੀਆਂ ਰੋਡ ਦੇ ਉੱਤੇ ਦਫ਼ਤਰ ਆ ਜੀ ਉਹਨਾਂ ਦਾ ਜੀ। ਹਾਂਜੀ, ਤੇ ਉਹਨਾਂ ਦਾ ਐਸ ਕੇ ਹੈ ਜੀ, ਆਰ ਐਸ ਕੇ ਜੀ ਉਹਨਾਂ ਦਾ ਨਾਂ, ਉਹ ਤੇ ਉਹਨਾਂ ਏਜੰਟ ਸੀਗੇ। ਉਹਨਾਂ ਦੀ ਸਾਡੇ ਬਕਾਇਦਾ ਸਾਡੇ ਕੋਲ ਫੋਟੋਆਂ ਵੀ ਹੈਗੀਆਂ ਜੀ, ਉਹਨਾਂ ਦੀਆਂ ਪੈਸੇ ਲੈਂਦੇ ਦੀਆਂ ਵੀ ਵੀਡੀਓ ਆ ਸਾਡੇ ਕੋਲ, ਸਾਰਾ ਕੁਛ ਹੈਗਾ ਜੀ। ਹਾਂਜੀ, ਬਕਾਇਦਾ।
ਤੇ ਕੋਈ ਤੁਹਾਨੂੰ ਵੀਜ਼ਾ ਵਗੈਰਾ ਦਿੱਤਾ, ਤੁਹਾਡੀ ਕੋਈ ਇੰਟਰਵਿਊ ਵਗੈਰਾ ਵੀ ਲਿੱਤੀ ਗਈ ਸੀ ਉਸ ਜਗ੍ਹਾ ਤੇ ਉੱਤੇ, ਉਸ ਦਫ਼ਤਰ ਦੇ ਅੰਦਰ?
ਹਾਂਜੀ ਸਰ, ਹਾਂਜੀ, ਸਾਡੇ ਤੋਂ ਇੰਟਰਵਿਊ ਲਿੱਤੀ ਗਈ ਜੀ। ਸਰਦਾਰ ਬੰਦਾ ਆਇਆ ਜੀ ਨਾਲ, ਉਹਨੇ ਸਾਡੀ ਐਗਰੀਮੈਂਟ ਦੇ ਸੈਲਰੀ ਐਗਰੀਮੈਂਟ ਸਾਈਨ ਕਰਾਏ ਆ, ਤੇ ਸਾਡੇ ਤੋਂ ਇੰਟਰਵਿਊ ਲਿੱਤੀ, ਫਿਰ ਸਾਨੂੰ ਦਸ ਦਿਨ ਦਿੱਤੇ ਜੀ ਉਹਨਾਂ ਨੇ ਕਿ ਮਤਲਬ ਤੁਹਾਨੂੰ ਵੀਜ਼ਾ ਆ ਜਾਣਾ ਆ, ਤੇ ਫਿਰ ਸਾਨੂੰ ਨਹੀਂ ਪਹਿਲਾਂ ਵੀਜ਼ਾ ਦਿਖਾਵਾਂਗੇ, ਫਿਰ ਸਾਡੇ ਤੋਂ ਪੈਸੇ ਲਵਾਂਗੇ। ਸਾਨੂੰ ਵੀਜ਼ਾ ਦਿਖਾਇਆ, ਪੈਸੇ ਦਿੱਤੇ ਅਸੀਂ ਜੀ, ਪੂਰੇ ਪੈਸੇ ਦੇ ਕੇ ਆਏ ਆ। ਤੇ ਅੱਜ ਸਾਡੀ ਫਲਾਈਟ ਸੀਗੀ ਜੀ ਮੇਰੀ।
ਬਾਈ, ਤੁਸੀਂ ਕਿੰਨੇ ਬੰਦੇ ਸੀਗੇ ਜੋ ਇਸ ਠੱਗੀ ਦੇ ਸ਼ਿਕਾਰ ਹੋ ਚੁੱਕੇ ਨੇ? ਕਿੰਨੇ ਕਿੰਨੇ ਪੈਸੇ ਤੁਹਾਡੇ ਕੋਲ ਲਿੱਤੇ ਗਏ?
ਸਾਡੇ ਜੀ ਮਤਲਬ ਯਾਨੀ ਕਿ ਅਸੀਂ ਅੱਸੀ ਬੰਦੇ ਆ ਜੀ। ਉਹਨਾਂ ਤੋਂ ਬਾਅਦ ਸਾਨੂੰ ਪਤਾ ਨਹੀਂ ਹੋਰ ਵੀ ਬੰਦੇ ਹੋ ਗਏ ਜੀ, ਕੁਝ ਬਚ ਵੀ ਗਏ ਹੋਣੇ ਆ ਜੀ ਜਿਹੜੇ ਟਾਈਮ ਨਾਲ ਹੀ ਮਤਲਬ ਆਪਣੇ ਨਹੀਂ ਪੈਸੇ ਦਿੱਤੇ ਹੋਗੇ, ਪਰ ਅੱਸੀ ਬੰਦਿਆਂ ਨੇ ਪੈਸੇ ਦਿੱਤੇ ਸੀ ਸਾਡੇ ਸਾਹਮਣੇ ਅੱਖੀਂ। ਤੇ ਕਈਆਂ ਨੇ ਵੀਡੀਓ ਬਣਾਈ, ਕਈਆਂ ਨੇ ਫੋਟੋਆਂ ਵੀ ਖਿੱਚੀਆਂ ਉਹਨਾਂ ਦੀਆਂ, ਬਕਾਇਦਾ ਫੋਟੋਆਂ ਵੀ ਹੈਗੀਆਂ। ਮੈਂ ਇੱਕ ਤਾਂ ਇਹੀ ਕਹਿਣਾ ਜੀ, ਅਸੀਂ ਤਾਂ ਫਸੇ ਫਸੇ, ਬਾਕੀ ਹੋਰ ਕੋਈ ਨਾ ਫਸੇ ਜੀ ਇਸ ਕੰਮ 'ਚ।
ਤੁਸੀਂ ਬਾਈ ਜੀ ਜਿਹੜੀ ਪੇਮੈਂਟ ਕੀਤੀ ਸੀ, ਉਹ ਕੈਸ਼ ਕੀਤੀ ਸੀ ਜਾਂ ਆਨਲਾਈਨ ਕੀਤਾ ਸੀ?
ਮੈਂ ਜੀ ਕੈਸ਼ ਕੀਤੀ ਸੀਗੀ, ਆਪਣੇ ਹੱਥੀਂ ਦਿੱਤੇ ਸੀ ਉਹਨਾਂ ਨੂੰ। ਮਤਲਬ ਮੇਨ ਮੇਨ ਬੰਦਾ ਜਿਹੜਾ ਸੀ ਨਾ, ਉਹਨਾਂ ਦੀ ਫੋਟੋ ਵੀ ਹੈਗੀ ਤੁਹਾਡੇ ਕੋਲ, ਤੁਹਾਨੂੰ ਦਿੱਤੀ ਹੈ ਜੀ, ਤੇ ਉਹਨੂੰ ਹੱਥੀਂ ਕੈਸ਼ ਦਿੱਤਾ ਸੀ ਆਪ।
ਜਿਵੇਂ ਕਿ ਤੁਸੀਂ ਕਹਿ ਰਹੇ ਹੋ ਆ ਤੁਹਾਡੀ ਫਲਾਈਟ ਸੀਗੀ, ਕਿਸ ਤਰੀਕੇ ਤੁਹਾਨੂੰ ਪਤਾ ਲੱਗਾ ਤੁਹਾਡਾ ਜਿਹੜਾ ਵੀਜ਼ਾ ਸੀਗਾ ਇਹ ਜਾਲੀ ਹੈ?
ਜੀ ਚੌਵੀ ਤਰੀਕ ਵਾਲੇ ਜਿਹੜੇ ਬੰਦੇ ਸੀ ਨਾ ਜੀ, ਮਤਲਬ ਉਹ ਗਏ ਆਪਣੇ ਇੱਥੇ ਏਅਰਪੋਰਟ ਤੇ, ਉਹਨਾਂ ਨੇ ਉੱਥੇ ਜਾ ਕੇ ਮਤਲਬ ਜਾਣੀ ਕਿ ਆਪਣੇ ਟਿਕਟਾਂ ਟੁਕਟਾਂ ਦਿੱਤੀਆਂ, ਏਅਰਪੋਰਟ ਵਾਲਿਆਂ ਨੇ ਉਹਨਾਂ ਨੂੰ ਵਾਪਸ ਕਰਤਾ ਜੀ। ਉਹ ਵੀ ਸਾਡੇ ਨਾਲ ਹੀ ਖੜੇ ਆ ਭਾਜੀ ਹੁਣੀ, ਤੇ ਤੁਹਾਡੇ ਉਹਨਾਂ ਬਾਅਦ ਚ ਗੱਲ ਕਰਾਉਂਦੇ ਹਾਂ। ਮਤਲਬ ਯਾਨੀ ਕਿ ਉਹਨਾਂ ਨੇ ਕੀ ਕੀਤਾ ਜੀ, ਉਹ ਆ ਗਏ ਵਾਪਸ, ਤੇਈ ਤਰੀਕ ਨੂੰ ਦਫ਼ਤਰ ਬੰਦ ਹੋ ਗਏ। ਅਸੀਂ ਵੀ ਆਪਣੇ ਜਦੋਂ ਛੱਬੀ ਤਰੀਕ ਨੂੰ, ਚੌਵੀ ਤਰੀਕ ਨੂੰ ਆਏ ਹਾਂ, ਅਸੀਂ ਦੇਖਿਆ ਜੀ ਦਫ਼ਤਰ ਬੰਦ ਆ ਤੇ ਬੰਦੇ ਬਹੁਤ ਇਕੱਠੇ ਹੋਏ ਸੀਗੇ ਜੀ। ਤੇ ਫਿਰ ਸਾਨੂੰ ਤਾਂ ਪਤਾ ਲੱਗ ਗਿਆ ਕਿ ਭੱਜ ਗਏ, ਹੁਣ ਟਿਕਟਾਂ ਟੁਕਟਾਂ ਉਹ ਕਿਹੜੀਆਂ ਹੋਣੀਆਂ ਜੀ ਸੱਚ ਅਸਲੀ, ਤਾਂ ਕਰਕੇ ਜੀ।
ਤੁਸੀਂ ਪਹਿਲੇ ਵੀ ਵੀਡੀਓ ਵੀ ਦੇਖਦੇ ਹੋਣੇ, ਜਿਹੜੇ ਅਮਰੀਕਾ ਡਿਪੋਰਟ ਕੀਤੇ ਜਾ ਰਹੇ ਨੇ ਸਾਰੇ ਲੋਕ, ਉਹ ਤੁਸੀਂ ਝਾਂਸੇ ਦੇ ਵਿੱਚ ਕਿੱਦਾਂ ਆ ਗਏ?
ਝਾਂਸੇ ਜੀ ਹੁਣ ਕੀ ਕਰੀਏ, ਤੁਹਾਨੂੰ ਦੱਸੀਏ, ਹੁਣ ਬੰਦਾ ਮਾੜੀ ਜਦੋਂ ਮਤਲਬ ਯਾਨੀ ਘਰੋਂ ਗਰੀਬ ਹੋਣ ਤਾਂ ਬੰਦਾ ਕੀ ਕਰਦਾ, ਕੁਛ ਕਰਦਾ, ਇਹੀ ਕੰਮ ਕਰਦੇ ਜੀ। ਹੁਣ ਸਾਨੂੰ ਕੀ ਪਤਾ ਸੀਗਾ ਜੀ ਮਤਲਬ ਇਹ ਵੀ ਫਰੋਡ ਨਿਕਲਣਗੇ। ਦਫ਼ਤਰ ਇਹਨਾਂ ਦਾ ਆਪਣਾ ਪੱਕਾ ਦਫ਼ਤਰ ਸੀ ਇੱਥੇ ਜੀ, ਆਪਣੇ ਜੀ ਪੰਜਾਬੀ ਬੰਦੇ ਸੀ ਸਾਰੇ ਆਪਣੇ, ਤੇ ਸਾਨੂੰ ਭਰੋਸਾ ਤਾਂ ਹੋ ਹੀ ਜਾਂਦਾ, ਪੰਜਾਬੀ ਬੰਦੇ ਤੇ ਭਰੋਸਾ ਕਰ ਹੀ ਲੈਂਦਾ ਜੀ। ਇਹੀ ਗੱਲ ਹੋਈ ਜੀ, ਆਪਾਂ ਵੀ ਭਰੋਸੇ ਦੇ ਵਿੱਚ ਹੀ ਰਹਿ ਗਏ ਜੀ, ਆਪਣੇ ਨੁਕਸਾਨ ਕਰਕੇ ਬੈਠੇ ਹਾਂ ਜੀ।
ਬਾਈ ਤੁਸੀਂ ਕਿਹੜੇ ਕਿਹੜੇ ਸ਼ਹਿਰ ਤੋਂ ਆਏ ਹੋ? ਜਿਹੜੇ ਲੋਕ ਖੜੇ ਨੇ ਇੱਕੋ ਹੀ ਸ਼ਹਿਰ ਦੇ?
ਮੈਂ ਜੀ ਹੁਸ਼ਿਆਰਪੁਰ ਤੋਂ ਆ ਜੀ, ਬਾਕੀ ਸਾਰੇ ਅਲੱਗ-ਅਲੱਗ ਸ਼ਹਿਰਾਂ ਤੋਂ ਆ।
ਅੱਛਾ, ਅਲੱਗ-ਅਲੱਗ।
ਹਾਂਜੀ ਹਾਂਜੀ, ਅਲੱਗ-ਅਲੱਗ ਸ਼ਹਿਰਾਂ ਦੇ ਜੀ। ਹਾਂਜੀ।
ਕਿਸ ਤਰੀਕੇ ਇਤਲਾਹ ਮਿਲਦੀ ਹੈ ਕਿ ਜਿਹੜਾ ਇਹ ਏਜੰਟ ਹੈ ਇਹ ਬਾਹਰ ਲੋਕਾਂ ਨੂੰ ਭੇਜਦਾ, ਕਿਸ ਤਰੀਕੇ ਤੁਹਾਡੇ ਨਾਲ ਕੰਟੈਕਟ ਹੁੰਦਾ?
ਇਹ ਸਾਨੂੰ ਮਤਲਬ ਯਾਨੀ FACEBOOK ਤੋਂ ਮਤਲਬ ਐਡ ਆਈ ਸੀਗੀ ਜੀ, ਉੱਥੇ ਆਪਾਂ ਫੋਨ ਕਰਕੇ ਪੁੱਛਿਆ ਜੀ ਉਹਨਾਂ ਨੂੰ, ਤੇ ਉਹਨਾਂ ਨੇ ਕਿਹਾ ਹਾਂਜੀ ਜੀ ਭੇਜਦੇ ਹਾਂ ਅਸੀਂ, ਤਾਂ ਕਰਕੇ ਕੰਟੈਕਟ ਹੋਇਆ।
ਤੇ ਬਾਈ ਕੀ ਲੱਗਦਾ, ਤੁਸੀਂ ਏਅਰਪੋਰਟ ਤੇ ਗਏ ਸੀਗੇ, ਏਅਰਪੋਰਟ ਤੇ ਤੁਸੀਂ ਵਾਪਸ ਆਏ ਸੀਗੇ?
ਹਾਂਜੀ, ਏਅਰਪੋਰਟ ਜਦੋਂ ਗਏ ਜੀ ਅਸੀਂ ਤੇਈ ਤਰੀਕ ਨੂੰ ਗਏ ਆ ਜੀ, ਚਾਰ ਘੰਟੇ ਪਹਿਲਾਂ ਐਂਟਰ ਹੋਇਆ ਜੀ ਮੈਂ। ਉਹਨੇ ਜਦੋਂ ਚੈੱਕ ਚੈੱਕ ਕੀਤੇ ਪੇਪਰ, ਕਹਿੰਦੇ ਵੀ ਤੇਰੀ ਜਿਹੜਾ ਵੀਜ਼ਾ ਹੈ ਦੂਆ ਨਹੀਂ ਹੋ ਰਿਹਾ, ਸਹੀ ਨਹੀਂ ਹੋ ਰਿਹਾ। ਮੈਂ ਕਿਹਾ ਵੀਜ਼ਾ ਸਹੀ ਹੈ, ਮੈਂ ਸਤਾਰਾਂ ਵਾਲੀ ਜਾ ਚੁੱਕਾ, ਜਹਾਜ਼ ਬਹਿ ਚੁੱਕਾ, ਵੀ ਇਹ ਕਿੱਦਾਂ ਹੋ ਜਾਊਗਾ? ਉਹ ਕਹਿੰਦੇ ਨਹੀਂ ਵੀਜ਼ਾ ਨਹੀਂ ਸਹੀ ਹੈਗਾ। ਫਿਰ ਉਹਨੇ ਅਫਸਰ ਬੜਾ ਆਇਆ, ਉਹਨੇ ਕਾਊਂਟਰ ਚੈੱਕ ਕੀਤਾ, ਉਹ ਕਹਿੰਦੇ ਦੂਆ ਐਂਟਰੀ ਵੀਜ਼ਾ ਆਇਆ ਇਹ, ਟਿਕਟ ਨਹੀਂ ਤੇਰੀ ਓਕੇ, ਉਹ ਕੈਂਸਲ ਵਾ ਟਿਕਟ ਤੇਰੀ, ਟਿਕਟ ਤੇਰੀ ਕੈਂਸਲ ਆ। ਉਹਨੇ ਮੈਨੂੰ ਏਅਰਪੋਰਟ ਬਾਹਰ ਕੱਢ ਦਿੰਦਾ ਨਹੀਂ, ਕਹਿੰਦਾ ਜੇ ਜੇ ਕੁਵੈਤ ਚੱਲ ਜਾਂਦਾ ਤੂੰ ਟਿਕਟ ਤੇਰੀ ਹੋਈ ਹੁੰਦੀ, ਤੈਨੂੰ ਉੱਥੇ ਜਾ ਕੇ ਜੇਲ੍ਹ 'ਚ ਮਾਰਨਾ ਸੀ। ਨਹੀਂ
ਤੁਸੀਂ ਆਪਣੇ ਏਜੰਟ ਨਾਲ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਕਿ ਤੁਸੀਂ ਸਾਨੂੰ?
ਕੀਤੀ ਜੀ, ਉਹਨੇ ਫੋਨ ਨਹੀਂ ਚੱਕਿਆ ਜੀ ਰਾਤ ਨੂੰ ਢਾਈ ਵਜੇ। ਮੈਂ ਕਿਹਾ ਮੇਰੇ ਨਾਲ ਆਹ ਹੋ ਗਿਆ, ਉਹਨੇ ਫੋਨ ਨਹੀਂ ਚੱਕਿਆ, ਚੱਕਰ ਆ ਹੋਇਆ ਜੀ।
ਤੁਹਾਡੇ ਕੋਈ ਡਾਕੂਮੈਂਟ ਵਗੈਰਾ ਵੀ ਹੈਗੇ ਜਿਹੜੇ ਤੁਸੀਂ ਲੈ ਕੇ ਉੱਥੇ ਗਏ ਸੀਗੇ ਟਿਕਟ ਵਗੈਰਾ ਉਹ ਦਿਖਾ ਸਕਦੇ ਹੋ?
ਪ੍ਰੂਫ ਹੈਗੇ ਜੀ, ਹਾਂਜੀ, ਦਿਖਾ ਸਕਦੇ ਜੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਹ ਉਹ ਡਾਕੂਮੈਂਟ ਨੇ ਜੋ ਕਿ ਇਹ ਵੀਰ ਸਾਡਾ ਏਅਰਪੋਰਟ ਤੋਂ ਜਿਹੜਾ ਇਹਨਾਂ ਨੂੰ ਵਾਪਸ ਕੀਤਾ ਗਿਆ ਸੀ।
ਆ ਜੀ ਵੀਜ਼ਾ ਆ,
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਵੀਜ਼ਾ ਦਿਖਾ ਸਕਦੇ, ਟਿਕਟ ਵੀ ਦਿਖਾ ਸਕਦੇ, ਜਿਹੜਾ ਉਹਨਾਂ ਦੀ ਕੁਵੈਤ ਦੀ ਜਿਹੜੀ ਟਿਕਟ ਵੀ ਦਿੱਤੀ ਗਈ ਸੀ ਕੁਵੈਤ ਏਅਰਲਾਈਨਸ ਦੀ।
ਆ ਜੀ ਵੀਜ਼ਾ ਆ, ਆ ਜੀ ਟਿਕਟ ਆ ਜੀ।
ਉਸ ਤੋਂ ਬਾਅਦ ਜਿਹੜਾ ਇਸ ਵੀਰ ਨੂੰ ਏਅਰਪੋਰਟ ਤੋਂ ਜਿਹੜਾ ਵਾਪਸ ਕਰ ਦਿੱਤਾ ਗਿਆ ਸੀ। ਤੁਸੀਂ ਦੇਖ ਸਕਦੇ ਹੋ ਕਿੰਨੇ ਪੰਜਾਹ ਤੋਂ ਸੱਠ ਬੰਦੇ ਜੋ ਕਿ ਖੜੇ ਨੇ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕੀਤੀ। ਉਸ ਤੋਂ ਬਾਅਦ ਸ਼ੁਕਰ ਹੈ ਇਹਨਾਂ ਨੂੰ ਜਿਹੜਾ ਬਾਹਰਲੀ ਕੰਟਰੀ ਨਹੀਂ ਭੇਜੇ ਗਏ ਨੇ, ਉੱਥੇ ਵੀ ਜਾ ਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਜਾ ਸਕਦਾ ਸੀਗਾ, ਕਿਉਂਕਿ ਤੁਸੀਂ ਹਮੇਸ਼ਾ ਹੀ ਦੇਖੋ ਜਿਹੜਾ ਅਮਰੀਕਾ ਦੇ ਵਿੱਚ ਕਦੇ ਇਹ ਸਾਰੇ ਜਿਹੜੇ ਪ੍ਰਵਾਸੀਆਂ ਨੂੰ ਜਿਹੜਾ ਡਿਪੋਰਟ ਕੀਤਾ ਜਾ ਰਿਹਾ। ਉਸ ਤੋਂ ਬਾਅਦ ਇਸ ਵੀਰ ਨੂੰ ਜਿਹੜਾ ਡ- ਠੱਗੀ ਦਾ ਸ਼ਿਕਾਰ ਬਣਾਇਆ ਗਿਆ। ਉਸ ਤੋਂ ਬਾਅਦ ਕੋਈ ਜਿੰਨੇ ਵੀਰ ਖੜੇ ਨੇ, ਕੋਈ ਆਪਣੇ ਘਰ ਦੀ ਕੀਮਤੀ ਸਮਾਨ ਵੀ ਵੇਚੇ ਹੋਣੇ ਜਾਂ ਕੋਈ ਵਿਆਹ ਤੇ ਪੈਸੇ ਲੈ ਕੇ ਜਿਹੜਾ ਇਸ ਤਰੀਕੇ ਦੇ ਵੀਜ਼ੇ ਲਵਾਏ ਸੀ, ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਠੱਗੀ ਦਾ ਸ਼ਿਕਾਰ ਬਣ ਗਿਆ। ਹਾਲਾਂ ਤੱਕ ਕਿ ਉਹ ਸ਼ਖਸ ਹਜੇ ਤੱਕ ਨਹੀਂ ਮਿਲਿਆ ਕਿੱਥੇ ਰਹਿਣ ਵਾਲਾ ਸੀਗਾ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ ਕੀ ਇਹ ਸਾਰਾ ਮਾਮਲਾ, ਕਿਉਂਕਿ ਪਰਿਵਾਰ ਨੂੰ ਕਿਸ ਤਰੀਕੇ ਇਨਸਾਫ ਮਿਲੂਗਾ, ਕਿਉਂਕਿ ਕਹਿ ਦਈਏ ਘੱਟੋ ਘੱਟ ਨਹੀਂ ਤਾਂ ਤੀਹ ਤੋਂ ਪੈਂਤੀ ਬੰਦੇ ਜਿਹੜੇ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਵੱਖ-ਵੱਖ ਸ਼ਹਿਰ ਤੇ ਵੱਖ-ਵੱਖ ਆਏ ਲੋਕ ਜਿਹੜੇ ਇੱਥੇ ਖੜੇ ਨੇ, ਜਿਹੜਾ ਕਿ ਇਮੀਗ੍ਰੇਸ਼ਨ ਦਾ ਸ਼ਿਕਾਰ ਹੋ ਗਏ ਨੇ, ਤੇ ਇਹਨਾਂ ਨਾਲ ਗੱਲਬਾਤ ਕੀਤੀ। ਦੇਖਦੇ ਆ ਪ੍ਰਸ਼ਾਸਨ ਇਹਨਾਂ ਨੂੰ ਕੀ ਇਨਸਾਫ ਦਿੰਦਾ। ਜੁੜੇ ਰਹੋ ਹਮਦਰਦ ਟੀਵੀ ਦੇ ਨਾਲ। ਜਤਿੰਦਰ ਸਿੰਘ ਦੀ ਖਾਸ ਰਿਪੋਰਟ।